ਸਤਿ ਸ਼੍ਰੀ ਅਕਾਲ, ਮੈਂ ਜੀਵਨਜੋਤ ਕੌਰ, ਤੁਸੀਂ ਦੇਖ ਰਹੇ ਹੋ JANNAT TV। ਗੁਰੂਹਰਸਹਾਏ ਦੇ ਲੋਕ ਇਸ ਵੀਡੀਓ ਨੂੰ ਜ਼ਰੂਰ ਦੇਖਣ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨ, ਕਿਉਂਕਿ ਇੱਕ ਬੇਟੀ ਜਿਹੜੀ ਹੈ ਆਪਣੇ ਸਰਟੀਫਿਕੇਟ ਜਿਹੜੇ ਹੈ ਭੁੱਲ ਗਈ ਹੋਈ ਹੈ। ਜਿਹੜੀ ਉਹਦੀ ਮਿਹਨਤ ਦੇ ਨਾਲ ਜਿਹੜੇ ਹੈ ਸਰਟੀਫਿਕੇਟ ਹੈਗੇ ਆ, 10th ਦਾ ਹੈਗਾ, ਪਲੱਸ 2 ਦਾ ਹੈਗਾ, ਬੀਏ ਦੇ ਸਰਟੀਫਿਕੇਟ ਹੈਗੇ ਹੈ। ਕ੍ਰਿਸ਼ਨ ਕਿਤਾਬਾਂ ਵਾਲੇ ਦੇ ਕੋਲ ਜਿਹੜੀ ਹੈ ਰਾਜੂ ਦੀ ਦੁਕਾਨ ਹੈਗੀ ਹੈ, ਉਸ ਸ਼ੋਪ ਤੇ ਜਿਹੜੀ ਹੈ ਬੱਚੀ ਇਹ ਸਰਟੀਫਿਕੇਟ ਭੁੱਲ ਗਈ ਹੋਈ ਹੈ ਤੇ ਇਹ ਵੀਰ ਜਿਹੜੇ ਹੈ ਸਾਡੇ ਕੋਲ ਇਹ ਸਰਟੀਫਿਕੇਟ ਲੈ ਕੇ ਆਏ ਹੈ। ਤਾਂ ਜੋ ਬੱਚੀ ਦਾ ਨਾਮ ਵੀ ਤੁਹਾਨੂੰ ਦੱਸ ਦਿੰਦੀ ਹਾਂ, ਰਾਜਵਿੰਦਰ ਕੌਰ ਬੱਚੀ ਦਾ ਨਾਮ ਹੈਗਾ ਹੈ, ਪਿਤਾ ਦਾ ਨਾਮ ਜੀਤ ਸਿੰਘ ਹੈਗਾ ਹੈ, ਮਾਤਾ ਦਾ ਨਾਮ ਛਿੰਦਰ ਕੌਰ ਹੈਗਾ ਹੈ। 10th ਜਿਹੜੀ ਹੈ, 10th ਦਾ ਸਰਟੀਫਿਕੇਟ ਹੈਗਾ ਹੈ, ਪਲੱਸ 2 ਦਾ ਸਰਟੀਫਿਕੇਟ ਹੈਗਾ ਹੈ, ਬੀਏ ਦੇ ਜਿਹੜੇ ਹੈ 6 ਸਰਟੀਫਿਕੇਟ ਹੈਗੇ ਆ, ਕਿਉਂਕਿ ਸਮੈਸਟਰ ਸਿਸਟਮ ਹੁੰਦਾ ਹੈ, 6 ਸਰਟੀਫਿਕੇਟ ਜਿਹੜੇ ਆ 3 ਸਾਲ ਜਿਹੜੇ ਆ ਲੱਗ ਜਾਂਦੇ ਆ ਬੀਏ ਕਰਨ ਨੂੰ, ਬੀਏ ਦੀ ਡਿਗਰੀ ਕਰਨ ਨੂੰ। ਇਹ ਸਾਰੇ ਸਰਟੀਫਿਕੇਟ ਉਸ ਬੱਚੀ ਦੇ ਲਈ ਕਾਫੀ ਜ਼ਿਆਦਾ ਜ਼ਰੂਰੀ ਹੋਣਗੇ, ਉਹ ਵੀ ਕਾਫੀ ਜ਼ਿਆਦਾ ਪਰੇਸ਼ਾਨ ਹੋਵੇਗੀ। ਤੇ ਆਪਾਂ ਉਹਦੀ ਮਦਦ ਕਿਵੇਂ ਕਰ ਸਕਦੇ ਹਾਂ? ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ, ਤਾਂ ਜੋ ਇੰਨੀ ਕੁ ਸ਼ੇਅਰ ਕਰੀਏ ਉਸ ਬੱਚੀ ਤੱਕ ਇਹ ਵੀਡੀਓ ਪਹੁੰਚ ਜਾਏ ਤੇ ਉਹ ਸਾਨੂੰ ਜਿਹੜਾ ਹੈ ਸਾਡੇ ਨਾਲ ਕੰਟੈਕਟ ਕਰੇ ਤੇ ਸਾਡੇ ਕੋਲ ਉਹਦੇ ਸਰਟੀਫਿਕੇਟ ਜਿਹੜੇ ਆ ਬਿਲਕੁਲ ਸੇਫ ਹੈਗੇ ਆ। ਅਸੀਂ ਵੀ ਧੰਨਵਾਦ ਇਸ ਵੀਰ ਦਾ ਕਰਨਾ ਚਾਹਾਂਗੇ ਤੇ ਹੋਰ ਜਾਣਕਾਰੀ ਦੇਣਗੇ ਕਿਸ ਦੁਕਾਨ ਤੇ, ਕਿਸ ਜਗ੍ਹਾ ਤੇ ਇਸ ਬੱਚੀ ਨੇ ਜਿਹੜੇ ਹੈ ਸਰਟੀਫਿਕੇਟ ਛੱਡੇ ਹੈ ਜਾਂ ਭੁੱਲ ਗਈ ਹੈ, ਮਤਲਬ ਅਚਾਨਕ ਜਿਹੜਾ ਹੈ ਭੁੱਲ ਗਈ ਹੋਈ ਹੈ। ਹਾਂਜੀ ਵੀਰ ਜੀ।
ਹਾਂਜੀ।
ਕਿਸ ਤਰ੍ਹਾਂ, ਕਿਹੜੀ ਦੁਕਾਨ ਤੇ ਜਿਹੜਾ ਹੈ ਬੱਚੀ ਨੇ ਸਰਟੀਫਿਕੇਟ ਭੁੱਲ ਗਈ ਹੈ?
ਇਹ ਰਾਜੂ ਦੀ ਦੁਕਾਨ ਹੈ, ਰਾਜੂ ਕਨਫੈਕਸ਼ਨਰੀ, ਕ੍ਰਿਸ਼ਨ ਕਿਤਾਬਾਂ ਵਾਲੀ ਦੁਕਾਨ ਦੇ ਦੋ ਦੁਕਾਨਾਂ ਛੱਡ ਕੇ ਉਸ ਦੁਕਾਨ 'ਤੇ ਸਮਾਨ ਲੈਣ ਆਏ ਸੀ ਅਤੇ ਇਹ ਲਿਫਾਫਾ ਆਪਦਾ ਉੱਥੇ ਭੁੱਲ ਗਏ ਸੀਗੇ, 4-5 ਦਿਨ ਤੋਂ ਭੁੱਲ ਗਏ ਸੀ। ਇਹ ਸਰਟੀਫਿਕੇਟ ਜ਼ਰੂਰੀ ਨੇ, ਇਸ ਲਈ ਅਸੀਂ ਕਿਹਾ ਵੀ ਕਿਸੇ ਤੱਕ ਤਰੀਕੇ ਇਸ ਭੈਣ ਦਾ ਜਿਹੜਾ ਸਾਰਾ ਸਮਾਨ ਇਹਨੂੰ ਵਾਪਸ ਮਿਲ ਜੇ ਤਾਂ ਕਿ ਉਹਨੂੰ ਅੱਗੇ ਕੰਮ ਆ ਸਕਣ।
ਬਹੁਤ ਵਧੀਆ ਜਿਹੜਾ ਤੁਸੀਂ ਇਹ ਕੰਮ ਕੀਤਾ ਏ। ਸਾਡੀ ਵੀ ਵਾਰ-ਵਾਰ ਇਹੀ ਗੁਰੂਹਰਸਹਾਏ ਦੇ ਲੋਕਾਂ ਨੂੰ ਅਪੀਲ ਹੀ ਹੈਗੀ ਹੈ, ਕਿਉਂਕਿ ਬੱਚੀ ਦੀ ਮਿਹਨਤ ਹੈਗੀ ਹੈ, ਬੀਏ ਕਰਨ ਨੂੰ 18-19 ਸਾਲ ਲੱਗ ਜਾਂਦੇ ਨੇ ਤੇ ਇਹ ਜਿਹੜੀ ਹੈ ਜਿਹੜੇ ਬੱਚੇ ਪੜ੍ਹਦੇ ਹੈ ਕਾਫੀ ਮਿਹਨਤ ਨਾਲ ਪੜ੍ਹਦੇ ਹੈ ਤੇ ਜਦੋਂ ਇਹੋ ਜਿਹਾ ਸਮਾਨ ਜਿਹੜਾ ਇਹੋ ਜਿਹੇ ਸਰਟੀਫਿਕੇਟ ਗੁੰਮ ਜਾਣ ਤਾਂ ਉਹ ਬੱਚੀ ਵੀ ਕਾਫੀ ਪਰੇਸ਼ਾਨ ਹੋਏਗੀ, ਕਾਫੀ ਪਰੇਸ਼ਾਨੀ ਦੇ ਵਿੱਚ ਹੋਏਗੀ, ਕਿਉਂਕਿ ਕਾਫੀ ਸਾਲਾਂ ਦੀ ਮਿਹਨਤ, 19-20 ਸਾਲਾਂ ਦੀ ਮਿਹਨਤ ਜਿਹੜੀ ਹੈ ਬੀਏ ਕਰਨ ਤੇ ਲੱਗ ਜਾਂਦੀ ਹੈ ਤੇ ਸਾਰੇ ਸਰਟੀਫਿਕੇਟ ਭੁੱਲ ਗਈ ਹੋਈ ਹੈ। ਕਿਉਂਕਿ ਅਸੀਂ ਵਾਰ-ਵਾਰ ਤਾਂ ਸ਼ੇਅਰ ਕਰਨ ਲਈ ਕਹਿ ਸਕਦੇ ਹਾਂ ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਸ਼ਾਇਦ ਉਸ ਦਾ ਕੋਈ ਰਿਸ਼ਤੇਦਾਰ ਦੇਖ ਲਵੇ, ਉਸ ਬੱਚੀ ਦਾ ਕੋਈ ਆਂਢ ਗੁਆਂਢ ਦੇਖ ਲਵੇ, ਕਿਉਂਕਿ ਕਾਫੀ ਸਾਲਾਂ ਦੀ ਮਿਹਨਤ ਹੈਗੀ ਹੈ। ਇਸ ਸਰਟੀਫਿਕੇਟ ਨੂੰ ਨਿਕਲਵਾਉਣ ਦੇ ਲਈ ਉਸ ਨੂੰ ਚੰਡੀਗੜ੍ਹ ਵੀ ਜਿਹੜਾ ਹੈ ਜਾਣਾ ਪੈ ਸਕਦਾ ਹੈ। ਉਹ ਕਾਫੀ ਮਿਹਨਤ, ਦਿੱਕਤ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ, ਕਿਉਂਕਿ ਓਰੀਜਨਲ ਸਰਟੀਫਿਕੇਟ ਹੈਗੇ ਹੈ, ਇਹ ਕੋਈ ਆਧਾਰ ਕਾਰਡ ਨਹੀਂ ਹੈਗਾ ਗੁੰਮ ਹੋ ਗਿਆ, ਕਿਉਂਕਿ ਉਹ ਤਾਂ ਆਧਾਰ ਕਾਰਡ ਆਪਾਂ ਦੁਬਾਰਾ ਨਿਕਲਵਾ ਸਕਦੇ ਹਾਂ। ਸਰਟੀਫਿਕੇਟ ਜਿਹੜੇ ਹੈ ਓਰੀਜਨਲ ਗੁੰਮ ਜਾਣ ਤਾਂ ਜਿਹੜੇ ਹੈ ਕਾਫੀ ਦਿੱਕਤ ਪਰੇਸ਼ਾਨੀ, ਕਾਫੀ ਪੈਸਾ ਵੀ ਬੱਚੀ ਦਾ ਲੱਗ ਸਕਦਾ ਹੈ, ਕਾਫੀ ਮਿਹਨਤ, ਉਹ ਵੀ ਕਾਫੀ ਪਰੇਸ਼ਾਨੀ ਦੇ ਵਿੱਚ ਹੋਏਗੀ। ਤੁਹਾਡੇ ਇੱਕ ਸ਼ੇਅਰ ਦੇ ਨਾਲ ਸ਼ਾਇਦ ਜਿਹੜਾ ਇਹ ਬੱਚੀ ਸਾਡੀ ਇਹ ਵੀਡੀਓ ਦੇਖ ਸਕੇ ਤੇ ਆਪਣਾ ਜਿਹੜਾ ਇਹ ਜਿਹੜੇ ਸਰਟੀਫਿਕੇਟ, ਆਪਣੀ ਮਿਹਨਤ ਜਿਹੜੀ ਹੈ ਸਾਡੇ ਕੋਲ ਆ ਕੇ ਲੈ ਸਕੇ। ਅਸੀਂ ਆਪਣਾ ਜਿਹੜਾ ਨੰਬਰ ਜ਼ਰੂਰ ਮੈਂਸ਼ਨ ਕਰਾਂਗੇ। ਰਾਜਵਿੰਦਰ ਕੌਰ ਜਿਹੜਾ ਨਾਮ ਹੈਗਾ ਬੱਚੀ ਦਾ। ਸਾਡਾ ਨੰਬਰ ਹੈਗਾ 9855543900, 9855543900 ਸਾਡਾ ਨੰਬਰ ਹੈਗਾ ਹੈ। ਤੁਸੀਂ ਵੀ ਵੀਰ ਜੀ ਆਪਣਾ ਨੰਬਰ ਜ਼ਰੂਰ ਦੱਸ ਸਕਦੇ ਹੋ।
ਮੇਰਾ ਮੋਬਾਈਲ ਨੰਬਰ ਹੈਗਾ 9814998504। ਮੇਰੀ ਸ਼ੋਪ ਹੈਗੀ ਧਵਨ ਹਸਪਤਾਲ ਦੇ ਨਾਲ ਬਿਲਕੁਲ, ਸਲੂਜਾ ਕਨਫੈਕਸ਼ਨਰੀ। ਤੁਸੀਂ ਜਦੋਂ ਮਰਜ਼ੀ ਆ ਕੇ ਸਰਟੀਫਿਕੇਟ ਇੱਥੋਂ ਲਿਜਾ ਸਕਦੇ ਹੋ।
ਇਸ ਬੱਚੀ ਦੇ ਸਰਟੀਫਿਕੇਟ ਬਿਲਕੁਲ ਜਿਹੜਾ ਹੈ ਸਾਡੇ ਕੋਲ ਸੇਫ ਹੈਗੇ ਹੈ, ਪਰ ਜੇਕਰ ਉਸ ਬੱਚੀ ਤੱਕ ਪਹੁੰਚ ਜਾਣਗੇ, ਉਸ ਬੱਚੀ ਦਾ ਜਿਹੜਾ ਇਹ ਪੈਸਾ ਵੀ ਬਚ ਜਾਏਗਾ ਤੇ ਜਿਹੜੀ ਉਹਨੂੰ ਮਿਹਨਤ ਕਰਨੀ ਪਏਗੀ ਸਰਟੀਫਿਕੇਟ ਦੁਬਾਰਾ ਨਿਕਲਵਾਉਣ ਦੇ ਲਈ, ਉਹ ਵੀ ਬਚ ਜਾਏਗੀ। ਇਸ ਲਈ ਪਲੀਜ਼ ਜਿਹੜਾ ਉਸ ਬੱਚੀ ਤੱਕ ਇਹ ਵੀਡੀਓ ਜ਼ਰੂਰ ਪਹੁੰਚਾਇਓ। ਗੁਰੂਹਰਸਹਾਏ ਦੇ ਲੋਕ ਜਿਹੜਾ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ, ਉਸ ਬੱਚੀ ਦੇ ਸਰਟੀਫਿਕੇਟ, ਉਸ ਬੱਚੀ ਦੀ ਮਿਹਨਤ ਉਸ ਦੇ ਕੋਲ ਪਹੁੰਚ ਸਕੇ। ਇਸੇ ਤਰ੍ਹਾਂ ਗੁਰੂਹਰਸਹਾਏ ਦੀ ਹਰੇਕ ਐਕਟੀਵਿਟੀ ਨੂੰ ਦੇਖਣ ਦੇ ਲਈ ਦੇਖਦੇ ਰਹੋ JANNAT TV। ਮੈਂ ਜੀਵਨਜੋਤ ਕੌਰ, ਸਤਿ ਸ਼੍ਰੀ ਅਕਾਲ।